ਦੁਨੀਆ ਦੇ ਬਹੁਤ ਵੱਡੇ ਸਕਾਲਰ ਪਲੈਟੋ ਨੇ ਕਿਹਾ ਹੈ ਕਿ ਰਾਜਨੀਤੀ ਜਾਂ ਰਾਜਨੀਤਿਕ ਸਰਗਰਮੀਆਂ ਦੇ ਵਿੱਚ, ਪੋਲੀਟੀਕਲ ਐਕਟੀਵਿਟੀਜ਼ ਦੇ ਵਿੱਚ ਹਿੱਸਾ ਨਾ ਲੈਣ ਦੀ ਸਭ ਤੋਂ ਵੱਡੀ ਪੈਨਲਟੀ ਇਹ ਹੈ ਕਿ ਤੁਹਾਡੇ ਉੱਤੇ ਫਿਰ ਉਹ ਰਾਜ ਕਰਦੇ ਆ, ਤੁਹਾਡੇ ਉੱਤੇ ਉਹ ਰੂਲ ਕਰਦੇ ਆ ਜਿਹੜੇ ਤੁਹਾਡੇ ਤੋਂ ਕਿਤੇ ਕਿਤੇ ਜ਼ਿਆਦਾ ਇਨਫੀਰੀਅਰ ਨੇ, ਘਟੀਆ ਨੇ। ਰਾਜਨੀਤੀ 'ਚ ਜੇ ਹਿੱਸਾ ਲਵਾਂਗੇ, ਖਾਸ ਕਰ ਨੌਜਵਾਨ, ਫਿਰ ਹੀ ਰਾਜਨੀਤੀ ਬਿਹਤਰ ਹੋਏਗੀ, ਫਿਰ ਹੀ ਸਿਸਟਮ ਬਿਹਤਰ ਹੋਏਗਾ, ਫਿਰ ਹੀ ਸਾਡਾ ਸਮਾਜ, ਸਾਡਾ ਪੰਜਾਬ ਬਿਹਤਰ ਹੋਏਗਾ। ਸੋ ਇਹ ਜ਼ਰੂਰੀ ਹੈ। ਔਰ ਰਾਜਨੀਤੀ ਦਾ ਮਤਲਬ ਸਿਰਫ ਇਹ ਨਹੀਂ ਹੈ ਕਿ ਵੋਟ ਪਾਤੀ ਜਾਂ ਇਲੈਕਸ਼ਨ ਲੜ ਲਈ। ਨਹੀਂ, ਇੱਕ ਇੱਕ ਘੰਟਾ ਰੋਜ਼ ਦਾ ਪੰਜਾਬ ਦਾ, ਆਪਣੀ ਸਟੇਟ ਨੂੰ ਵੇਖਿਆ ਕਰੋ। ਸਿਰਫ ਇੱਕ ਘੰਟਾ ਰੋਜ਼ ਜੇ ਪੰਜਾਬ ਨੂੰ ਦੇ ਦਈਏ, ਪੰਜਾਬ ਦੀ ਰਾਜਨੀਤੀ ਤੇ ਅੱਖ ਰੱਖੀਏ, ਤਾਂ ਫਿਰ ਸਾਡੇ ਬੜੇ ਵੱਡੇ ਪੋਜ਼ਿਟਿਵ ਬਦਲਾਅ ਆਉਣਗੇ, ਕਿਉਂਕਿ ਸਾਨੂੰ ਗਵਰਨ ਕਰਨ ਵਾਲੇ, ਚਾਹੇ ਉਹ ਆਪੋਜੀਸ਼ਨ 'ਚ ਨੇ, ਚਾਹੇ ਗਵਰਨਮੈਂਟ 'ਚ ਨੇ, ਉਹਨਾਂ ਨੂੰ ਪਤਾ ਹੋਊਗਾ ਕਿ ਸਾਡੀ ਕੌਮ, ਸਾਡੀ ਕਮਿਊਨਿਟੀ, ਸਾਡੀ ਸਟੇਟ ਜਾਗ ਰਹੀ ਹੈ। ਤੇ ਜਾਗਦਿਆਂ ਨੂੰ ਤੇ ਰਾਜ ਵਧੀਆ ਹੀ ਹੁੰਦਾ ਹੈ। ਸੁੱਤੇ ਜਦੋਂ ਹੋਣ ਲੋਕ ਤੇ ਫਿਰ ਸਿਆਸਤ ਵੀ ਮਾੜੀ ਹੁੰਦੀ ਹੈ, ਗਵਰਨੈਂਸ ਵੀ ਤੇ ਸਿਸਟਮ ਵੀ ਮਾੜਾ ਹੁੰਦਾ। ਸੋ ਜਾਗਣਾ ਜ਼ਰੂਰੀ ਹੈ, ਰਾਜਨੀਤੀ 'ਚ ਹਿੱਸਾ ਜ਼ਰੂਰ ਲਓ।